ਰਤਨ ਸਿੰਘ ਮੰਜਾਲੀ ਨਾਲ। ਕਹਿੰਦਾ ਜੀ ਮੀਟਿੰਗ ਤਾਂ ਮੰਗਲੀ ਬਹੁਤ ਵਧੀਆ ਹੋਈ ਸਾਡੀ, ਸਹਿਮਤੀਆਂ ਬਣੀਆਂ, ਬੜੀਆ ਖੁਸ਼ ਹੋ ਕੇ ਮੰਨਿਆ ਬਿਜਲੀ ਮੰਤਰੀ। 10 ਦਿਨਾਂ ਬਾਅਦ ਉਹ ਜਦੋਂ CMD ਨੂੰ ਮਿਲੇ ਤਾਂ ਕੋਈ ਮੰਗ ਨਹੀਂ ਮੰਨੀ ਗਈ। ਇਹੀ ਹਾਲਾਤ ਭਗਵੰਤ ਮਾਨ ਦੇ ਆ। ਚੰਡੀਗੜ੍ਹ ਬੁਲਾ ਲੈਂਦਾ, ਮੀਟਿੰਗ ਕਰ ਲੈਂਦਾ, ਦੱਸਾਂਗੇ ਜੀ, ਮੈਨੂੰ 10 ਦਿਨਾਂ ਟਾਈਮ ਦਿਓ। ਆਹ ਫਿਲੌਰ ਮੀਟਿੰਗ ਹੋਈ ਆ ਸਾਡੇ ਕੱਚੇ ਕਾਮਿਆਂ ਦੀ, 25 ਜੂਨ ਨੂੰ ਹੋਈ ਆ ਮੈਨੂੰ ਲੱਗਦਾ, 25 ਜਾਂ 26 ਜੂਨ ਨੂੰ। ਭਗਵੰਤ ਮਾਨ ਆਪ ਆ ਕੇ ਬੈਠਿਆ ਵਿੱਚ, ਕਹਿੰਦਾ ਮੈਨੂੰ ਬੜਾ ਫਿਕਰ ਆ ਤੁਹਾਡਾ ਕੱਚੇ ਕਾਮਿਆਂ ਦਾ। ਬਲਿਹਾਰ ਸਿੰਘ ਆ ਪ੍ਰਧਾਨ, ਉਹਨਾਂ ਦੀ ਮੀਟਿੰਗ ਹੋਈ ਆ। ਇੱਕ ਵਾਰੀ ਨਾ ਰੋਪੜ ਕੇ ਸਾਡੀਆਂ ਭੈਣਾਂ, ਉਹ ਵੀ ਤਨਖਾਹ ਸਾਡੇ ਬਰਾਬਰ ਲੈਂਦੀਆਂ ਨੇ, ਵੱਧ ਤੋਂ ਵੱਧ ਉਹ ਘੰਟਾ ਜਾਂ ਅੱਧਾ ਘੰਟਾ ਬੈਠੀ ਨੇ ਇੱਥੇ। ਜੇ ਸਾਨੂੰ ਏਰੀਅਰ ਮਿਲਣਾ ਤਾਂ ਸਾਰਿਆਂ ਨੂੰ ਇਕੱਠੇ ਨੂੰ ਮਿਲਣਾ, ਜੇ DA ਮਿਲਣਾ ਸਾਰਿਆਂ ਨੂੰ ਇਕੱਠੇ ਨੂੰ ਮਿਲਣਾ। ਜਿਵੇਂ ਕਿਸਾਨਾਂ ਨੇ ਧਰਨਾ ਲਾਇਆ ਜਾ ਕੇ, ਦਿੱਲੀ ਜਾ ਕੇ ਲਾਇਆ, ਚਾਹੇ ਖਨੌਰੀ ਬਾਰਡਰ ਲਾਇਆ, ਉੱਥੇ ਭੈਣਾਂ ਦਾ, ਸਾਡੀਆਂ ਮਾਤਾਵਾਂ ਦਾ ਬਹੁਤ ਯੋਗਦਾਨ ਸੀ। ਜਦੋਂ ਤੱਕ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਯੋਗਦਾਨ ਬਰਾਬਰ ਨਹੀਂ ਕਰਦੀਆਂ, ਉਦੋਂ ਤੱਕ ਸਾਡਾ ਸੰਘਰਸ਼ ਹੋਰ ਤਿੱਖਾ ਨਹੀਂ ਹੁੰਦਾ। ਇਹ ਆਪਾਂ ਨੂੰ ਸਭ ਨੂੰ ਪਤਾ। ਹੁਣ ਦੁਬਾਰਾ ਫਿਰ ਮੈਂ ਬੇਨਤੀ ਕਰਦਾ ਵੀ ਜਿਹੜੀ ਆਪਣੀ ਆਉਣ ਵਾਲੀ 27 ਜੁਲਾਈ ਨੂੰ ਜੋ ਹਰਭਜਨ ਸਿੰਘ ATO ਦਾ ਸ਼ਹਿਰ ਅੰਮ੍ਰਿਤਸਰ ਦਾ ਕੋਠੀ ਨੇੜੇ ਜਾ ਕੇ ਆਪਾਂ ਜਿਹੜਾ ਪਿੱਟ ਸਿਆਪਾ ਕਰਨਾ, ਉਹ ਕਰਨਾ ਹੀ ਆਪਾਂ ਕਰਦੇ ਰਹੇ ਹਾਂ ਪਹਿਲਾਂ ਵੀ, ਉੱਥੇ ਵਾਰ ਮੀਟਿੰਗ ਮਿਲਦੇ ਪਤਾ ਹੀ ਆਪਾਂ ਨੂੰ। ਪਰ ਜਿਹੜੇ ਅੱਜ ਦੀਆਂ ਸਰਕਾਰਾਂ ਵਾਂ ਜਾਂ ਪਾਵਰਕੌਮ ਦੀ ਮੈਨੇਜਮੈਂਟ ਆ ਜਾਂ ਬਿਜਲੀ ਮੰਤਰੀ ਹਰਭਜਨ ਸਿੰਘ ATO ਆ, ਹੁਣ ਦੇਖੋ ਮੀਟਿੰਗ ਕੀਤੀ ਉਹਨੇ ਬੜੀ ਵਧੀਆ ਸੁਭਾਅ ਨਾਲ ਕੀਤੀ। ਮੇਰੀ ਨਾ ਗੱਲ ਹੋਈ ਸੀ, ਸਾਡਾ ਸੂਬਾ ਪ੍ਰਧਾਨ ਆ ਜੋ ਕਨਵੀਨਰ ਆ ਜੁਆਇੰਟ ਫੋਰਮ ਦਾ, ਰਤਨ ਸਿੰਘ ਮੰਜਾਲੀ ਨਾਲ। ਕਹਿੰਦਾ ਜੀ ਮੀਟਿੰਗ ਤਾਂ ਮੰਗਲੀ ਬਹੁਤ ਵਧੀਆ ਹੋਈ ਸਾਡੀ, ਸਹਿਮਤੀਆਂ ਬਣੀਆਂ, ਬੜੀਆ ਖੁਸ਼ ਹੋ ਕੇ ਮੰਨਿਆ ਬਿਜਲੀ ਮੰਤਰੀ। 10 ਦਿਨਾਂ ਬਾਅਦ ਉਹ ਜਦੋਂ CMD ਨੂੰ ਮਿਲੇ ਤਾਂ ਕੋਈ ਮੰਗ ਨਹੀਂ ਮੰਨੀ ਗਈ। ਇਹੀ ਹਾਲਾਤ ਭਗਵੰਤ ਮਾਨ ਦੇ ਆ। ਚੰਡੀਗੜ੍ਹ ਬੁਲਾ ਲੈਂਦਾ, ਮੀਟਿੰਗ ਕਰ ਲੈਂਦਾ, ਦੱਸਾਂਗੇ ਜੀ, ਮੈਨੂੰ 10 ਦਿਨਾਂ ਟਾਈਮ ਦਿਓ। ਆਹ ਫਿਲੌਰ ਮੀਟਿੰਗ ਹੋਈ ਆ ਸਾਡੇ ਕੱਚੇ ਕਾਮਿਆਂ ਦੀ, 25 ਜੂਨ ਨੂੰ ਹੋਈ ਆ ਮੈਨੂੰ ਲੱਗਦਾ, 25 ਜਾਂ 26 ਜੂਨ ਨੂੰ। ਭਗਵੰਤ ਮਾਨ ਆਪ ਆ ਕੇ ਬੈਠਿਆ ਵਿੱਚ, ਕਹਿੰਦਾ ਮੈਨੂੰ ਬੜਾ ਫਿਕਰ ਆ ਤੁਹਾਡਾ ਕੱਚੇ ਕਾਮਿਆਂ ਦਾ। ਬਲਿਹਾਰ ਸਿੰਘ ਆ ਪ੍ਰਧਾਨ, ਉਹਨਾਂ ਦੀ ਮੀਟਿੰਗ ਹੋਈ ਆ। ਇੱਕ ਵਾਰੀ ਨਾ ਰੋਪੜ ਘੇਰਿਆ 2023 ਦਸੰਬਰ ਦੇ ਵਿੱਚ ਭਗਵੰਤ ਮਾਨ ਨੂੰ। ਭਗਵੰਤ ਮਾਨ ਨੇ ਉੱਥੇ ਇਹ ਕਿਹਾ ਸੀ ਰੋਪੜ ਦੇ ਵਿੱਚ, ਮੈਂ ਸਾਹਮਣੇ ਖੜਾ ਸੀਗਾ, ਵੀ ਕੱਚੇ ਮੁਲਾਜ਼ਮ ਅੱਗਿਓਂ ਮੈਂ ਜੋ ਕੱਚਾ ਸ਼ਬਦ ਆ ਉਹ ਕੱਟੂੰਗਾ। ਕੱਟਿਆ ਗਿਆ ਜੀ ਅੱਜ ਤੱਕ? ਸਰਕਾਰ ਨੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਨਾ, ਉਦੋਂ ਤਾਂ ਇਹ ਪੈਰਾਂ 'ਚ ਪੈ ਜਾਂਦੀ ਆ, ਪੈਰੀਂ ਹੱਥ ਵੀ ਤੁਹਾਡੇ ਲਾ ਦਿੰਦੀ, ਤੁਹਾਡੇ ਘਰ ਆ ਕੇ ਚਾਹ ਵੀ ਪੀ ਲੈਂਦੇ ਆ, ਰੋਟੀ ਵੀ ਖਾ ਲੈਂਦੇ ਆ ਇਹ। ਪਰ ਜਦੋਂ ਵੋਟਾਂ ਜਿੱਤ ਜਾਂਦੇ ਆ, ਹੁਣ ਮੁੱਖ ਨਹੀਂ ਭਗਵੰਤ ਮਾਨ ਸੁਣਦਾ ਕਿਸੇ ਦੀ ਗੱਲ? ਕਿਸੇ ਦੀ ਗੱਲ ਨਹੀਂ ਸੁਣਦਾ, ਨਾ ਵਿੱਤ ਮੰਤਰੀ ਹਰਪਾਲ ਸਿੰਘ ਸੁਣਦਾ, ਨਾ ਅਮਨ ਅਰੋੜਾ ਉਹ ਸੁਣਦਾ, ਜਾਂ ਆਪਣਾ ਬਿਜਲੀ ਮੰਤਰੀ ਵਾਲਾ ਹਰਭਜਨ ਸਿੰਘ ETO।
ਦੁਬਾਰਾ ਫੇਰ ਮੇਰੀ ਬੇਨਤੀ ਆ, ਜੇਕਰ ਆਪਾਂ ਇਹਨਾਂ ਸਰਕਾਰਾਂ ਦੇ ਗਲ 'ਚ ਅੰਗੂਠਾ ਦੇਵਾਂਗੇ, ਕਿਉਂ ਪਹਿਲਾਂ ਆਪਾਂ 15 ਦਿਨ ਦੀ ਸਟ੍ਰਾਈਕ ਕੀਤੀ ਸੀ, ਗਲ 'ਚ ਅੰਗੂਠਾ ਦਿੱਤਾ ਸਰਕਾਰ ਪਾਵਰ ਮੈਨੇਜਮੈਂਟ ਦੇ, ਜੋ ਕਿਹਾ ਉਹ ਮੰਨੇ, ਮੰਨੇ ਨਾ ਉਹ ਮੰਨੇ, ਇਦਾਂ ਦੇਣਾ ਪੈਣਾ। ਇਹ ਜਿਹੜੀ ਛੁੱਟੀ ਆ ਨਾ ਗਾਹਾਂ ਆ ਰਹੀ ਆ, ਆਪਾਂ ਛੁੱਟੀ ਕਰਨੀ ਆ, ਉਹ ਸਾਰੇ ਮੁਲਾਜ਼ਮ ਨੂੰ ਛੁੱਟੀ ਕਰਨੀ ਪੈਣੀ ਆ ਆਪਾਂ ਨੂੰ, ਫੇਰ ਮੰਨਣਗੇ। ਜੇ ਨਹੀਂ ਮੰਨਦੇ, ਆਪਾਂ ਧਰਨੇ ਫੇਰ ਵੀ ਨਹੀਂ ਮੰਨਦੇ, ਮੀਟਿੰਗ ਮਿਲ ਜੂਗੀ ਵੱਧ ਤੋਂ ਵੱਧ ਆਪਾਂ ਨੂੰ। 27 ਜੁਲਾਈ ਨੂੰ ਵੱਧ ਤੋਂ ਵੱਧ ਅੰਮ੍ਰਿਤਸਰ ਪਹੁੰਚੋ। ਜੇ ਕਿਸੇ ਸਾਡੇ ਵੀਰ ਨੇ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣਾ ਹੋਵੇ ਤਾਂ ਉਹ ਇੱਕ ਦਿਨ ਪਹਿਲਾਂ ਪਹੁੰਚੋ ਜਾਂ ਫਿਰ ਰਾਤ ਦਾ ਪ੍ਰੋਗਰਾਮ ਬਣਾ ਕੇ ਜਾਓ ਜੀ, ਇਹੀ ਹੱਲ ਆ ਨਾ। ਤੇ ਧਰਨੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੋ ਜੀ। ਸਾਰੇ ਸਾਥੀ ਦਾ ਧੰਨਵਾਦ, ਸਟੇਟ ਸੈਕਟਰੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਈਆਂ ਤੁਹਾਨੂੰ DA ਦੀਆਂ ਕਿਸ਼ਤਾਂ ਮਿਲਣਗੀਆਂ। ਜੇ ਬਿਜਲੀ ਬੋਰਡ ਨਹੀਂ ਰਿਹਾ, ਕਿਹੜਾ ਤੁਹਾਨੂੰ DA ਦੀਆਂ ਕਿਸ਼ਤਾਂ ਕੌਣ ਦਊਗਾ, ਕੌਣ ਤੁਹਾਨੂੰ ਤਨਖਾਹ ਦਊਗਾ? ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਇਕੱਠੇ ਹੋ ਕੇ ਲੜ ਗਏ ਤਾਂ ਆਪਾਂ ਬਹੁਤ ਕੁਝ ਪ੍ਰਾਪਤ ਕਰ ਲਾਂਗੇ ਮੇਰੇ ਦੋਸਤੋ।